ਕਦੇ ਮਰ ਜੇ ਵਾਸਤੇ ਤਾਂ ਮਜੀਠਿਆ ਪਹਿਲਾਂ ਪਾਉਂਦਾ ਵੀ ਲੈ ਹੁਣ ਹਸਪਤਾਲ ਗਿਆ ਇਹਨੂੰ 3:30 ਵਜੇ ਦਵਾਈ ਦੇਣਗੇ ਕਦੇ ਆਪਦੇ ਪਰੌਣੇ ਤਾਂ ਦੱਸਿਆ ਆਪ ਦੇੜੀ ਚੀਜ਼ੇ ਦਾ ਦੱਸਿਆ ਕਰੇ ਦਲੀਭਾਜੀ ਆਏ ਕਰੀ ਬਿਠਾਉਂਦਾ ਕਦੇ ਦਰਲੀ ਕਦੇ ਲੱਤ ਤੇ ਲਾਈ ਬਣਾ ਉਹ ਕਿਵੇਂ ਦੇਖਦਾ ਕਿਤੋਂ ਦੇਖਦਾ ਕੀ ਖਾਂਦਾ ਕੀ ਪੀਂਦਾ ਕਦੇ ਦੱਸਿਆ ਉਹਦਾ ਵੀ ਦੱਸ ਦੇ ਕਦੇ ਮੇਰਾ ਤਾਂ ਪੱਕਾ ਸਾਰਾ ਵੀ ਪਤਾ ਨਹੀਂ ਸੌਤੋਂ ਪਹਿਲਾਂ 12 ਸਾਲ ਤੋਂ ਕਹੀ ਜਾਂਦੇ ਜੀ ਮੈਂ 2013 ਚ ਇਸ ਲਾਈਨ 'ਚ ਆ ਗਿਆ ਸੀਗਾ 12 ਸਾਲ ਤੋਂ ਕਹੀ ਜਾਂਦੇ ਭਗਵਾਨ ਤੁਮਨ ਦਿਨ ਰਾਤ ਕੱਲੀ ਰਹਿੰਦਾ ਸ਼ਰਾਬ ਨਾਲ ਤੁਸੀਂ ਮੈਨੂੰ ਦੱਸ ਦੋ ਜਿਹੜਾ ਤੁਹਾਡੇ ਪਿੰਡ ਦਿਲ ਦਾ ਟੱਲੀ ਰਹਿੰਦਾ ਹੈ 12 ਸਾਲ ਤੋਂ ਉਹ ਜਿਉਂਦਾ ਹੈ ਤੇ ਮੈਂ ਮੰਡੀ ਗਵਿੰਦਗੜ ਤੁਲੇ ਪਰ ਲਵਾਇਆ ਲੋਹੇ ਦਾ ਇਹ ਪਾਸ ਕਹਿੰਦੇ ਮਰ ਜੇ ਵਾਸਤੇ ਤਾਂ ਔਰ ਇਹ ਇਹ ਹੈ ਵੀ ਇਹ ਹੈ ਵੀ ਸਹੀ ਨੇ ਮਰ ਕੇ ਮੈਂ ਇਹਨੇ ਤੇ ਮੂਰੋ ਹੱਡ ਸਾਦਾ ਹੋਰ ਕੋਈ ਨਹੀਂ ਕਰੀ ਨਾ ਗੋੜੀ ਬਸ ਆਪ ਦਾ ਦੇਖੋ ਭਾਈ ਮੈਂ ਕਹੇ ਦੱਸਿਆ ਵੀ ਮਜੀਠੀ ਰਸ ਗੂਰ ਦੀ ਆਪਸ ਚ ਬਣਦੀ ਨਹੀਂ ਮੇਰੀ ਆਦਤ ਨਹੀਂ ਹੈ ਕਿ ਮੈਂ ਦੱਸੇ ਆਪ ਜ ਇਕੱਠੇ ਨਹੀਂ ਬੈਠਦੇ ਸਾਰੇ ਬਲੋਈ ਦੀ ਬਣਦੀ ਨਹੀਂ ਮੈਂ ਕਹੇ ਦੱਸਿਆ ਵੀ ਹਰ ਸਿਮਰ ਤੇ ਮਜੀਠੀਆ ਵੀ ਬੁੱਲਣੋਂ हट ਗਏ ਮੈਂ ਦੱਸੇ ਮੇਰੀ ਆਦਤ ਨਹੀਂ ਓਗੁਰ ਮੇਹਰ ਨਾਲ ਜਿਹੜਾ ਤੂੰ ਜਪਾਇਆ ਤਾਂ ਆਪੇ ਚ ਪਰਪਟੀ ਦੇਣਾ ਲਾ ਪਿਆ ਪੈਸਾ ਬਾਹਲਾ ਵੀ ਮਾਰਾ ਹੁੰਦਾ ਨਾ ਮੈਂ ਆਪਾ ਦੱਸੇ ਨਹੀਂ ਮੈਂ ਤਾਂ ਤੂੰ ਵੀ ਗਾਣਾ ਗੱਲ ਕਰੇ ਬਸ ਯਾਰ ਮੇਰੇ ਨਾਲ ਪੰਗੇ ਲੈਣਾ ਤੁਸੀਂ ਯਾਰ ਇਹ ਤਾਂ ਕਲਾਕਾਰ ਹੈ ਕਿ ਕਲਾਕਾਰ ਹੁਣ ਮਾੜੀ ਗੱਲ ਲਈ ਕਲਾ ਰੱਬ ਬਖਸ਼ਦਾ ਜੀ ਹਰੇਕ ਨੂੰ ਨਹੀਂ ਬਖਸ਼ਦਾ ਕਲਾਕਾਰਾਂ ਨੂੰ ਤਾਂ ਤੈਹੇ ਲਾ ਕੇ ਦੇਖਣ ਜਾਂਦੇ ਆ ਟਿਕਟਾ ਲਾ ਕੇ ਵੀ ਦੇਖ ਆਈਏ ਗਾਣੇ ਸੁਣਦਿਆਂ ਟੀਵੀ ਤੇ ਕਲਾ ਕਲਾਕਾਰ ਹੁਣ ਮਾੜੀ ਗੱਲ ਲਈ ਇਹਨਾਂ ਤੋਂ ਵੱਡੇ ਕਲਾਕਾਰ ਕੌਣ ਨੇ ਇੱਕ ਹੀ ਕਰਦੇ ਰਹੇ ਨੇ ਜੀ ਆਪ ਦਾ ਪਛੋਕਰ ਦੇਖਿਆ ਕਦੇ ਜਨਰਲ ਡਾਇਰ ਨੂੰ ਉਸੇ ਦਿਨ ਡਿਨਰ ਕਰਾਇਆ ਸੀ ਜਿਸ ਦਿਨ ਉਹਨੇ ਗੋਲੀਆਂ ਚਲਾਈਆਂ ਸੀ ਜਲੇ ਦੇ ਬਾਗ 'ਚ ਡਿਨਰ ਉਹਨੇ ਕਿਤੇ ਕਿਤੇ ਦੀ ਮਜੀਠੇ ਦੇ ਕਰੇ ਦੇਵ ਜਵਾਬ ਮੈਂ ਪਾਰਲੀਮੈਂਟ 'ਚ ਪੁੱਛ ਲਿਆ ਸੀ ਦੇਵ ਜਵਾਬ ਉੱਥੇ ਹਜ਼ਾਰ ਬੰਦੇ ਦਾ ਖੂਨ ਡੁੱਲਿਆ ਪਿਆ ਸੀ ਇਧਰੋਂ ਰੈੱਡ ਵਾਈਨ ਚਲਦੀ ਸੀ ਦਿਓ ਜਵਾਬ ਬਾਅਦ 'ਚ ਜਨਰਲ ਡਾਇਰ ਨੂੰ ਸਰੂਪਾ ਦਵਾਤਾ ਸੀਗਾ ਦਰਬਾਰ ਸਾਹਿਬ 'ਚ ਕਿਉਂਕਿ ਸ਼ਰਮਣੀ ਕੈਡੀ ਇਹਨਾਂ ਕੋਲ ਹੀ ਸੀ ਮਾਫ ਕਰਤਾ ਉਹਨਾਂ ਨੂੰ ਸਰੂਪਾ ਦਵਾਤਾ ਜਨਰਲ ਡਾਇਰ ਨੂੰ ਜਨਰਲ ਯਾਰ ਕਹਿੰਦਾ ਮੈਂ ਮੈਂ ਸਿੱਕਟਾ ਪੀਣਾ ਸ਼ਰਾਬ ਪੀਣਾ ਮੈਂ ਕਲੀਨ ਸ਼ੇਵਡਾ ਕਹਿੰਦੇ ਕੋਈ ਆਨਰੇਰੀ ਸਿੱਖ ਦੁਨੀਆ ਦਾ ਪਹਿਲਾ ਆਨਰੇਰੀ ਸਿੱਖ ਜਨਰਲ ਯਾਰ ਕੱਢ ਲਿਓ ਜੇ ਮੈਂ ਪੋਤੜੇ ਫਰਉਣ ਲੱਗਿਆ ਫਿਰ ਕਹਿੰਦੇ ਐ ਬੋਲਦਾ ਨਿੱਜੀ ਬੋਲਦਾ ਫਲਾਨਾ ਬੋਲਦਾ ਥੋੜੇ ਕੋਲ ਕੰਮ ਹੀ ਇਹ ਰਹਿ ਗਿਆ ਬਸ ਪੰਜਾਬ ਦੇ ਮੁੱਦੇ ਦੀ ਗੱਲ ਕਰ ਲਓ ਤੁਸੀਂ 10-10 ਸਾਲ ਕੀ ਤੁਸੀਂ 20-20 ਸਾਲ ਤੋਂ ਯਾਰ ਤੁਹਾਡੇ ਕੋਲ ਸਰਕਾਰਾਂ ਰਹੀਆਂ ਕੀ ਕਰਤਾ ਤੁਸੀਂ ਚਿੱਟਾ ਹੀ ਭੁਲਾਇਆ ਤੁਸੀਂ ਚਿੱਟੇ ਚ ਨਾ ਬੋਲਦਾ ਜੀ ਘਰ ਦੇ ਘਰ ਬਰਬਾਦ ਕਰਕੇ ਰੱਖਤੇ ਲੱਖਾ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਚਿੱਟੇ ਰੰਗ ਦੀਆਂ ਕਰਤੀਆਂ ਲੱਖਾ ਘਰ ਚਿੱਟੇ ਰੰਗ ਦੇ 70 ਪਛਾਦੇ ਸੋ ਇਹਨਾਂ ਦਾ ਇਹਨਾਂ ਨੇ ਕੋਈ ਗੱਲ ਨਹੀਂ ਪੰਜਾਬ ਬਹੁਤ ਵਾਰੀ ਡਿੱਗਿਆ ਵੀ ਹੈ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ